ਅਮਰੀਕਾ ਤੋਂ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ। ਅਮਰੀਕਾ ਵਿੱਚ ਜਿਊਂਦੇ ਸੜ ਚੁੱਕੇ ਚਾਰ ਭਾਰਤੀ ਨੌਜਵਾਨ। ਜੀ ਹਾਂ, ਟੈਕਸਸ ਦੀ ਖਬਰ ਹੈਗੀ ਆ। ਅਮਰੀਕਾ ਵਿੱਚ ਵਾਪਰੇ ਹੋ ਹੋਲਨਾਕ ਹਾਦਸੇ ਦੌਰਾਨ ਚਾਰ ਭਾਰਤੀ ਜਿਊਂਦੇ ਸੜ ਗਏ ਹਨ। ਟੈਕਸਸ ਸੂਬੇ ਦੀ ਕੋਲੀਨ ਕਾਉਂਟੀ ਵਿੱਚ ਵਾਈਟ ਸਟਰੀਟ ਨੇੜੇ ਕਈ ਗੱਡੀਆਂ ਆਪਸ ਵਿੱਚ ਭਿੜ ਗਈਆਂ ਅਤੇ ਇਹਨਾਂ ਵਿੱਚੋਂ ਇੱਕ ਐਸ ਯੂ ਵੀ ਨੂੰ ਵੀ ਅੱਗ ਲੱਗ ਗਈ। ਭਾਰਤੀ ਨੌਜਵਾਨਾਂ ਦੀ ਸ਼ਨਾਖਤ ਜਿਹੜੀ ਹੈਗੀ ਆ ਆਰੀਅਨ ਰਘੁਨਾਥ, ਦਰਸ਼ਨੀ ਵਾਸੁਦੇਵਨ, ਫਾਰੂਕ ਸ਼ੇਖ ਅਤੇ ਲੋਕੇਸ਼ ਪਲਾਚਾਰਲਾ ਵੱਲੋਂ ਕੀਤੀ ਗਈ ਹੈ। ਆਰੀਅਨ ਰਘੁਨਾਥ ਤੇ ਉਸਦੇ ਦੋਸਤ ਫਾਰੂਕ ਸ਼ੇਖ ਆਪਣੇ ਦੋਸਤ ਨੂੰ ਮਿਲ ਕੇ ਡੈਲਸ ਤੋਂ ਵਾਪਸ ਆ ਰਹੇ ਸਨ, ਜਦਕਿ ਲੋਕੇਸ਼ ਆਪਣੀ ਪਤਨੀ ਨੂੰ ਮਿਲਣ ਲਈ ਬੈਂਟਨਵਿਲ ਵੱਲ ਜਾ ਰਿਹਾ ਸੀ। ਦੂਜੇ ਪਾਸੇ ਟੈਕਸਸ ਯੂਨੀਵਰਸਿਟੀ ਤੋਂ ਮਾਸਟਰ ਡਿਗਰੀ ਕਰ ਚੁੱਕੀ ਦਰਸ਼ਨੀ ਵਾਸੁਦੇਵਨ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਬੈਂਟਨਵਿਲ ਜਾ ਰਹੀ ਸੀ। ਚਾਰੇ ਜਣਿਆਂ ਨੇ ਇੱਕ ਕਾਰਪੂਲਿੰਗ ਐਪ ਰਾਹੀਂ ਇਕੱਠਿਆਂ ਸਫ਼ਰ ਕਰਨ ਦਾ ਮਨ ਬਣਾਇਆ ਸੀ, ਜਿਸ ਵਿੱਚ ਘੱਟ ਖਰਚਾ ਹੋਣਾ ਸੀ। ਹੈਦਰਾਬਾਦ ਨਾਲ ਸੰਬੰਧਿਤ ਆਰੀਅਨ ਰਘੁਨਾਥ ਭਾਰਤ ਵਿੱਚ ਆਪਣੀ ਇੰਜੀਨੀਅਰਿੰਗ ਦੀ ਡਿਗਰੀ ਮੁਕੰਮਲ ਕਰਨ ਤੋਂ ਬਾਅਦ ਉਚੇਰੀ ਸਿੱਖਿਆ ਲਈ ਅਮਰੀਕਾ ਆਇਆ ਸੀ। ਹਾਦਸਾ ਬਹੁਤ ਦਰਦਨਾਕ ਹੈਗਾ ਗਾ। ਤੁਹਾਨੂੰ ਦੱਸ ਦਈਏ ਕਿ ਦਰਸ਼ਨੀ ਇਹ ਪਰਿਵਾਰ ਦੇ ਜਿਹੜੇ ਹੈਗੇ ਸੀ ਮੈਂਬਰਾਂ ਵੱਲੋਂ ਜਿਹੜੀ ਇਹ ਵੱਡੀ ਜਿਹੜੀ ਹੈਗੀ ਆ ਦੁਖਦਾਈ ਜਿਹੜੀ ਇਹਨਾਂ ਨੇ ਘਟਨਾ ਜਿਹੜੀ ਵਾਪਰੀ ਹੈਗੀ ਇਹਨਾਂ ਦੇ ਨਾਲ। ਇਸ ਹਾਦਸੇ ਦੌਰਾਨ ਘੱਟ ਤੋਂ ਘੱਟ ਪੰਜ ਗੱਡੀਆਂ ਦੀ ਟੱਕਰ ਹੋਈ ਅਤੇ ਇੱਕੋ ਕਾਰ ਇਸ ਵਿੱਚ ਸਵਾਰ ਚਾਰ ਜਣੇ ਦਮ ਤੋੜ ਗਏ। ਤਿੰਨ ਜ਼ਖਮੀਆਂ ਨੂੰ ਇਲਾਜ ਵਾਸਤੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਮੁਤਾਬਕ ਅੱਗ ਇੰਨੀ ਤੇਜ਼ੀ ਨਾਲ ਫੈਲੀ ਕਿ ਐਸ ਯੂ ਵੀ ਵਿੱਚ ਸਵਾਰ ਮੁਸਾਫਰਾਂ ਨੂੰ ਬਾਹਰ ਨਿਕਲਣ ਦਾ ਮੌਕਾ ਹੀ ਨਹੀਂ ਮਿਲ ਸਕਿਆ। ਟੈਕਸਸ ਵਿੱਚ ਹੀ ਵਾਪਰੇ ਇੱਕ ਹੋਰ ਹਾਦਸੇ ਦੌਰਾਨ ਵੈਨ ਪਲਟਣ ਕਰਕੇ ਚਾਰ ਜਣਿਆਂ ਦੀ ਮੌਤ ਹੋ ਗਈ ਤੇ ਦਸ ਲੋਕ ਹੋਰ ਜ਼ਖਮੀ ਹੋ ਗਏ ਨੇ, ਇਹ ਮੀਡੀਆ ਜਾਣਕਾਰਾਂ ਦਾ ਕਹਿਣਾ ਹੈ।